ਕਬੀਰ ਸੂਖੁ ਨ ਏਂਹ ਜੁਗਿ ਕਰਹਿ ਜੁ ਬਹੁਤੈ ਮੀਤ। ਭਗਤ ਕਬੀਰ ਜੀ ਸਾਨੂੰ ਬਖਸ਼ਿਸ਼ ਕਰਕੇ ਸਮਝਾਉਂਦੇ ਨੇ, ਸੂਖ ਨਾ ਏਂਹ ਜੁਗ, ਜੁਗ ਮੀਨਜ਼ ਜੀਵਨ। ਕਹਿੰਦੇ ਇਸ ਜੀਵਨ ਵਿੱਚ ਆਤਮਿਕ ਸੁੱਖ ਪ੍ਰਾਪਤ ਨਹੀਂ ਹੋਵੇਗਾ। ਕਰਹਿ ਜੋ ਬਹੁਤੇ ਮੀਤ, ਜੇ ਤੂੰ ਬਹੁਤੇ ਮਿੱਤਰ ਬਣਾ ਲਵੇਂ। ਕਮਾਲ ਦੀ ਗੱਲ ਹੈ, ਆਪਾਂ ਸੋਚਦੇ ਹਾਂ ਵੀ ਸੰਸਾਰ ਵਿੱਚ ਬਹੁਤ ਮਿੱਤਰ ਹੋਣ ਤੇ ਲੋੜ ਪੈਣ ਵਿੱਚ ਕੋਈ ਨਾ ਕੋਈ ਕੰਮ ਆ ਜਾਂਦਾ। ਪਰ ਬਾਬਾ ਜੀ ਕਹਿੰਦੇ ਵੀ ਤੈਨੂੰ ਆਤਮਿਕ ਸੁੱਖ ਨਹੀਂ ਪ੍ਰਾਪਤ ਹੋਵੇਗਾ ਜੇ ਬਹੁਤੇ ਮਿੱਤਰ ਬਣਾਵੇਂਗਾ। ਕਿਹੜੇ ਮਿੱਤਰ? ਬਾਬਾ ਜੀ ਕਹਿੰਦੇ ਜਿਹੜੇ ਸਾਨੂੰ ਪਰਮਾਤਮਾ ਨਾਲੋਂ ਤੋੜ ਦਿੰਦੇ ਨੇ। ਵਿਕਾਰ ਹੋ ਗਏ, ਪੁੱਤਰ ਧੀਆਂ ਹੋ ਗਏ, ਇਸਤਰੀ ਹੋ ਗਈ, ਧਨ ਹੋ ਗਿਆ, ਰਾਜ ਭਾਗ। ਕਹਿੰਦੇ ਜੇ ਇਹਨਾਂ ਦੇ ਨਾਲ ਮਿੱਤਰਤਾ ਪਾ ਲਵੇਂਗਾ, ਫਿਰ ਤੈਨੂੰ ਆਤਮਿਕ ਜੀਵਨ ਨਹੀਂ ਪ੍ਰਾਪਤ ਹੋਣਾ। ਆਤਮਿਕ ਜੀਵਨ ਦੇ ਰਾਹ ਵਿੱਚ ਇਹ ਰੋੜਾ ਬਣਨਗੇ। ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਜਿਨ੍ਹਾਂ ਦਾ ਚਿੱਤ ਤੇ ਉਹਨਾਂ ਮਿੱਤਰਾਂ ਨਾਲ ਜੁੜਿਆ ਰਿਹਾ, ਉਹਨਾਂ ਨੂੰ ਪਰਮਾਤਮਾ ਭੁੱਲ ਜਾਣਾ, ਆਤਮਿਕ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ। ਪਰ ਜਿਹੜੇ ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਪਰਮਾਤਮਾ ਦੇ ਨਾਲ ਚਿੱਤ ਜੋੜੀ ਰੱਖਣਗੇ, ਸਵੇਰੇ ਸ਼ਾਮ ਨਿਤਨੇਮ ਕਰਨਗੇ, ਪਰਮਾਤਮਾ ਦਾ ਸ਼ੁਕਰ ਕਰਨਗੇ, ਨਾਮ ਜਪਣਗੇ, ਤੇ ਸੁਖ ਪਾਵੈ ਨੀਤ, ਉਹਨਾਂ ਨੂੰ ਸਦੀਵ ਕਾਲ ਆਤਮਿਕ ਸੁੱਖ ਦੀ ਪ੍ਰਾਪਤੀ ਹੋਵੇਗੀ। ਉਹ ਆਨੰਦ ਜਿਹਦੇ ਨਾਲ ਪਰਮਾਤਮਾ ਦੇ ਨਾਲ ਇੱਕਮਿਕ ਹੋਇਆ ਜਾਣਾ, ਜੀਵਨ ਸਫਲਾ ਹੋਣਾ ਹੈ, ਉਹ ਪ੍ਰਾਪਤ ਹੋਵੇਗਾ। ਕਬੀਰ ਜਿਸ ਮਰਨੇ ਤੇ ਜਗ ਡਰੈ। ਹੁਣ ਬਾਬਾ ਜੀ ਕਹਿੰਦੇ ਵੀ ਇਹ ਜਿਹੜੇ ਸੰਸਾਰੀ ਮਿੱਤਰ ਨੇ ਨਾ, ਇਹਨਾਂ ਦੇ ਵਿੱਚ ਰਹਿੰਦੇ ਹੋਇਆਂ ਵੀ ਇਹਨਾਂ ਨਾਲੋਂ ਥੋੜਾ ਨਾਤਾ ਤੋੜਨਾ ਪੈਣਾ ਹੈ। ਇੱਥੇ ਸੱਚੇ ਪਾਤਸ਼ਾਹ ਜੀ ਮੋਹ ਮਾਇਆ ਦੇ ਤਿਆਗ ਦੀ, ਮੌਤ ਦੀ ਗੱਲ ਕਰਦੇ ਪਏ।
ਕਿ ਸੰਸਾਰ ਡਰਦਾ ਹੈ, ਨਹੀਂ ਛੱਡ ਸਕਦਾ। ਸੰਸਾਰ ਦਾ ਮੋਹ ਮਾਇਆ, ਸੰਸਾਰ ਦੇ ਮਿੱਤਰ, ਵਿਕਾਰ, ਇਹਨਾਂ ਨੂੰ ਛੱਡਣਾ ਬਹੁਤ ਔਖਾ ਹੈ। ਭਾਵ ਇਹਨਾਂ ਤੋਂ ਮਰਨਾ, ਉਪਰਾਮ ਹੋਣਾ, ਇਹਨਾਂ ਤੋਂ ਉੱਪਰ ਉੱਠਣਾ ਔਖਾ ਹੈ। ਮੇਰੇ ਮਨ ਆਨੰਦ, ਪਰ ਮੈਨੂੰ ਇਹ ਮੌਤ ਬਾਰੇ ਜਾਣ ਕੇ ਬਹੁਤ ਆਨੰਦ ਮਿਲਿਆ। ਸੰਸਾਰ ਦੇ ਵਿਕਾਰਾਂ ਤੋਂ, ਸੰਸਾਰ ਦੇ ਪਦਾਰਥਾਂ ਤੋਂ ਉਪਰਾਮ ਹੋਣਾ, ਬਾਬਾ ਜੀ ਕਹਿੰਦੇ, ਇਸ ਤਰ੍ਹਾਂ ਦੀ ਮੌਤ ਦਾ ਸੁਣ ਕੇ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ। ਕਿਉਂਕਿ ਜਦੋਂ ਆਪਾਂ ਸੰਸਾਰ ਦੇ ਪਦਾਰਥਾਂ ਤੋਂ, ਵਿਕਾਰਾਂ ਤੋਂ, ਰਾਜ ਭਾਗ, ਧਨ ਤੋਂ ਉਪਰਾਮ ਹੁੰਦੇ ਹਾਂ, ਤਾਂ ਹੀ ਪਰਮਾਤਮਾ ਨਾਲ ਇਕਮਿਕਤਾ ਹੁੰਦੀ ਹੈ, ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਮਰਨੇ ਹੀ ਤੇ ਪਾਈਐ, ਜਦੋਂ ਐਸੀ ਮੌਤ ਮਰਦੇ ਹਾਂ, ਭਾਵ ਵਿਕਾਰਾਂ ਦਾ ਤਿਆਗ ਕਰਦੇ ਹਾਂ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਬਾਬਾ ਕਬੀਰ ਜੀ, ਫਿਰ ਪੂਰਨ ਪਰਮਾਨੰਦ, ਪਰਮ ਆਨੰਦ ਪਰਮਾਤਮਾ ਦੀ ਪ੍ਰਾਪਤੀ ਹੁੰਦੀ, ਇਕਮਿਕਤਾ ਹੋ ਜਾਂਦੀ, ਜੀਵਨ ਸਫਲਾ ਹੋ ਜਾਂਦਾ ਹੈ। ਰਾਮ ਪਦਾਰਥ ਪਾਏ ਕੈ। ਹੁਣ ਕਹਿੰਦੇ ਭਾਈ, ਜੇ ਤੈਨੂੰ ਪਰਮਾਤਮਾ ਨੇ ਐਸੀ ਅਵਸਥਾ ਦਿੱਤੀ ਹੈ ਨਾ, ਪਰਮ ਆਨੰਦ ਦੀ ਅਵਸਥਾ ਪ੍ਰਾਪਤ ਹੋਈ ਹੈ, ਸੰਸਾਰ ਦੇ ਵਿਕਾਰਾਂ ਤੋਂ, ਮੋਹ ਮਾਇਆ ਤੋਂ ਉਪਰਾਮ ਹੋਇਆ ਹੈ, ਕਬੀਰਾ ਗਾਂਠ ਨਾ ਖੋਲ, ਇਹ ਗਠੜੀ ਫਿਰ ਹਰੇਕ ਦੇ ਅੱਗੇ ਨਾ ਖੋਲ੍ਹੀ ਜਾ। ਇਹ ਬੜੀ ਉੱਚੀ ਆਤਮਿਕ ਅਵਸਥਾ ਹੈ। ਸੰਸਾਰ ਵਿੱਚ ਇਹਨੂੰ ਸਮਝਣ ਵਾਲੇ ਬਹੁਤੇ ਨਹੀਂ ਹੈਗੇ। ਨਹੀਂ ਪੱਟਣ ਨਹੀਂ ਪਾਰਖੂ, ਨਾ ਤਾਂ ਇਹਦੀ ਕੋਈ ਮੰਡੀ ਲੱਗਦੀ ਹੈ, ਨਾ ਕੋਈ ਬਹੁਤੇ ਇਹਦੇ ਪਾਰਖੂ ਨੇ। ਨਹੀਂ ਗਾਹਕ ਨਹੀਂ ਮੋਲ, ਨਾ ਹੀ ਕੋਈ ਇਹਦਾ ਗਾਹਕ ਹੈ ਤੇ ਨਾ ਹੀ ਕੋਈ ਇਹਦਾ ਮੁੱਲ ਦੇ ਸਕਦਾ ਹੈ, ਕਿਉਂਕਿ ਨਾਮ ਧਨ, ਇਹ ਪਰਮ ਆਨੰਦ ਦੀ ਅਵਸਥਾ ਬਹੁਤ ਹੀ ਅਮੋਲਕ ਹੈ। ਜੇ ਤੈਨੂੰ ਮਿਲੀ ਹੈ ਤੇ ਸੰਸਾਰ ਦੇ ਬਹੁਤਿਆਂ ਨੂੰ ਇਸ ਅਵਸਥਾ ਦੀ ਜਾਣਕਾਰੀ ਨਹੀਂ ਹੈਗੀ। ਉਹ ਤੇਰਾ ਮਖੌਲ ਵੀ ਉਡਾ ਸਕਦੇ ਨੇ, ਉਹ ਤੈਨੂੰ ਟਿੱਚਰ ਵੀ ਕਰ ਸਕਦੇ ਨੇ, ਤੈਨੂੰ ਮੂਰਖ ਵੀ ਕਹਿ ਸਕਦੇ ਨੇ, ਕਿਉਂਕਿ ਜਦੋਂ ਇਸ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ, ਮਨੁੱਖ ਪਰਮਾਤਮਾ ਦੇ ਵਿੱਚ ਇਕਮਿਕ ਹੋ ਜਾਂਦਾ ਹੈ।
ਗੁਰਬਾਣੀ ਕਹਿੰਦੀ, ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ੍ਹਾਂ ਦੇ ਕੋਲ ਕੇਵਲ ਸੰਸਾਰੀ ਧਨ ਹੈ, ਜਿਨ੍ਹਾਂ ਦਾ ਮਨ ਕੇਵਲ ਸੰਸਾਰੀ ਧਨ ਵਿੱਚ ਲੱਗਾ ਹੋਇਆ, ਪਰਮਾਤਮਾ ਦੀ ਨਿਗਾਹ ਵਿੱਚ ਉਹ ਕੰਗਾਲ ਨੇ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਤੇ ਹੇ ਵਾਹਿਗੁਰੂ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸ ਜਾਂਦਾ, ਅਸਲ ਵਿੱਚ ਉਹ ਅਮੀਰ ਨੇ, ਗੁਣਾਂ ਦੇ ਖਜ਼ਾਨੇ ਨੇ। ਸੋ ਬਾਬਾ ਜੀ ਇਸ ਪਵਿੱਤਰ ਪਾਵਨ ਬਾਣੀ ਸ਼ਲੋਕਾਂ ਵਿੱਚ ਬਖਸ਼ਿਸ਼ ਕਰਦੇ ਭਾਈ, ਜਿਨ੍ਹਾਂ ਕੋਲ ਨਾਮ ਦਾ ਧਨ, ਉਹਨਾਂ ਨੂੰ ਪੂਰਨ ਆਨੰਦ ਦੀ ਅਵਸਥਾ ਪ੍ਰਾਪਤ ਹੁੰਦੀ, ਉਹਨਾਂ ਦਾ ਜੀਵਨ ਸਫਲਾ ਹੁੰਦਾ। ਤੇ ਜਿਹੜੇ ਇਸ ਧਨ ਤੋਂ ਸੱਖਣੇ ਰਹਿ ਗਏ, ਸੰਸਾਰੀ ਮੋਹ, ਸੰਸਾਰੀ ਵਿਕਾਰਾਂ ਵਿੱਚ ਜਿਨ੍ਹਾਂ ਦਾ ਮਨ ਲੱਗਾ, ਜਿਨ੍ਹਾਂ ਨੂੰ ਨਾਮ ਦੇ ਧਨ ਦੀ ਪਛਾਣ ਨਹੀਂ, ਉਹ ਆਪਣਾ ਜੀਵਨ ਨਿਸਫਲ ਕਰਕੇ ਚਲੇ ਜਾਂਦੇ ਹਨ ਜੀ। ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।